ਤੇਜ਼ ਰਫ਼ਤਾਰ ਕਾਰ ਨੇ ਆਸ਼ਾ ਵਰਕਰ ਨੂੰ ਮਾਰੀ ਟੱਕਰ, ਮੌਕੇ ਤੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਮੁਲਜ਼ਮ ਨੂੰ ਐਸਐਸਐਫ ਦੇ ਮੁਲਾਜ਼ਮਾਂ ਕੀਤਾ ਕਾਬੂ। ਪੂਰੀ ਘਟਨਾ ਪਿੰਡ ਦੌਲੇਵਾਲਾ ਮਾਏ ਤੋਂ ਹੈ, ਜਿੱਥੇ ਅੰਮ੍ਰਿਤਸਰ ਸਾਹਿਬ ਵਾਲੇ ਪਾਸੋਂ ਆ ਰਹੀ ਇੱਕ ਬਹੁਤ ਤੇਜ਼ ਰਫ਼ਤਾਰ ਕਾਰ ਦੀ ਲਪੇਟ ਵਿੱਚ ਆਉਣ ਨਾਲ ਪਿੰਡ ਦੀ ਵਸਨੀਕ ਆਸ਼ਾ ਵਰਕਰ ਜਿਸ ਦੀ ਮੌਤ ਹੋ ਗਈ। ਘਟਨਾ ਕਰੀਬ ਚਾਰ ਵਜੇ ਵਾਪਰੀ, ਜਦੋਂ ਉਹ ਕੋਟ ਈਸੇ ਖਾਂ ਤੋਂ ਆਪਣੇ ਪਿੰਡ ਦੌਲੇਵਾਲਾ ਵਿਖੇ ਆ ਰਹੀ ਸੀ। ਮ੍ਰਿਤਕ ਆਸ਼ਾ ਵਰਕਰ ਦੀ ਪਹਿਚਾਣ ਅਵਿਨਾਸ਼ ਰਾਣੀ ਧਰਮ ਪਤਨੀ ਬਖਸ਼ੀਸ਼ ਸਿੰਘ ਵਾਸੀ ਦੌਲੇਵਾਲਾ ਵਜੋਂ ਹੋਈ ਹੈ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਚਿੱਟੇ ਰੰਗ ਦੀ ਸਵਿਫਟ ਕਾਰ, ਜੋ ਕਿ ਲੋਕਾਂ ਦੇ ਦੱਸਣ ਮੁਤਾਬਕ ਬਹੁਤ ਤੇਜ਼ੀ ਨਾਲ ਆ ਰਹੀ ਸੀ, ਤੇ ਅਵਿਨਾਸ਼ ਰਾਣੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਕਾਰ ਇੰਨੀ ਤੇਜ਼ ਸੀ ਕਿ ਅਵਿਨਾਸ਼ ਰਾਣੀ ਨੂੰ ਦੂਰ ਤੱਕ ਘੜੀਸਦੀ ਲੈ ਗਈ ਤੇ ਲੋਕਾਂ ਦੇ ਰੌਲਾ ਪਾਉਣ ਦੇ ਬਾਵਜੂਦ ਵੀ ਚਾਲਕ ਇੱਕ ਵਾਰ ਮੌਕੇ ਤੋਂ ਭੱਜਣ ਵਿੱਚ ਸਫਲ ਹੋ ਗਿਆ, ਪਰੰਤੂ ਐਸਐਸਐਫ ਦੇ ਮੁਲਾਜ਼ਮਾਂ ਵੱਲੋਂ ਉਸ ਦਾ ਕਾਫੀ ਦੂਰ ਤੱਕ ਪਿੱਛਾ ਕਰਦੇ ਹੋਏ ਉਸ ਨੂੰ ਚਤਰਾ ਰੋਡ ਦੇ ਲਾਗਿਓਂ ਦਬੋਚ ਲਿਆ ਗਿਆ। ਪੁਲਿਸ ਵੱਲੋਂ ਬਿਆਨ ਲੈਣ ਉਪਰੰਤ ਹਿੱਟ ਐਂਡ ਰਨ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀ ਵਿਰੁੱਧ ਅਗਲੇਰੀ ਕਾਰਵਾਈ ਆਰੰਭ ਦਿੱਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਐਸਐਸਐਫ ਦੇ ਮੁਲਾਜ਼ਮਾਂ ਜਿਨ੍ਹਾਂ ਨੇ ਇਸ ਮੁਲਜ਼ਮ ਨੂੰ ਕਾਬੂ ਕੀਤਾ, ਉਹਨਾਂ ਦਾ ਇਸ ਮੌਕੇ ਕੀ ਕਹਿਣਾ ਹੈ।
ਕੀ ਨਾਮ ਹੈ ਭਾਈ ਤੁਹਾਡਾ?
ਸਿਪਾਹੀ ਲਖਵੀਰ ਸਿੰਘ ਜੀ।
ਅ, ਅੱਜ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਜਿਹੜਾ ਹੈਗਾ ਤੁਹਾਡੀ ਵਰਦੀ ਜਿਹੜੀ ਪੂਰੀ ਗਾਰੇ ਨਾਲ ਲਿਬੜੀ ਹੋਈ ਆ, ਕਿਵੇਂ ਹੋਈ ਸਾਰੀ ਇਹ ਘਟਨਾ?
ਇਹ ਸਵਿਫਟ ਗੱਡੀ ਸੀਗੀ ਜੀ, ਦੌਲੇਵਾਲ ਪਿੰਡ ਤੋਂ ਐਕਸੀਡੈਂਟ ਕੀਤਾ ਉਹਨਾਂ ਨੇ। ਇਹ ਸੜਕ ਕ੍ਰੋਸ ਕਰ ਰਹੇ ਸੀਗੇ ਬੀਬੇ ਕੋਈ, ਉਹਨਾਂ ਦਾ ਨਾਂ ਸ਼ਾਇਦ ਅਵਿਨਾਸ਼ ਰਾਣੀ ਸੀ, ਅਤੇ ਉਹਨਾਂ ਦੇ ਸਿਰ ਤੋਂ ਦੀ ਗੱਡੀ ਟਪਾਈ ਅਤੇ ਉਹਨਾਂ ਦੇ ਮੌਕੇ 'ਤੇ ਡੈਥ ਹੋ ਗਈ। ਸਾਨੂੰ ਵਾਇਰਲੈਸ ਤੋਂ ਰਿਪੋਰਟ ਮਿਲੀ ਅਤੇ ਵੀ ਕਹਿੰਦੇ ਵੀ ਗੱਡੀ ਰਾਊਂਡ ਅਪ ਕਰਨੀ ਹੈ। ਲੋਹਾਰਾ ਚੌਂਕ ਤੋਂ ਅਸੀਂ ਗੱਡੀ ਦੇ ਪਿੱਛੇ ਲੱਗੇ, ਕੋਟ ਈਸੇ ਖਾਂ ਤੋਂ ਲੋਹਾਰਾ ਚੌਂਕ ਗੱਡੀ ਜਦੋਂ ਗੱਡੀ ਆਈ ਉਹ ਅਸੀਂ ਪਿੱਛੇ ਲੱਗੇ ਗੱਡੀ ਦੇ। ਗੱਡੀ ਸ਼ਹਿਰ 'ਚੋਂ ਘੁਮਾਉਂਦੇ ਹੋਏ, ਸਬਜ਼ੀ ਮੰਡੀ ਘੁਮਾਉਂਦੇ ਹੋਏ ਉਹਨਾਂ ਨੇ ਜੀਰਾ ਰੋਡ ਪਾ ਲਈ। ਸਵਿਫਟ ਗੱਡੀ ਸੀ, ਉਹਨਾਂ ਨੇ ਜੀਰਾ ਰੋਡ ਪਾ ਲਈ ਅਤੇ ਜਦੋਂ ਅਸੀਂ ਪਿੱਛੇ ਗਏ ਜੀਰਾ ਰੋਡ 'ਤੇ ਫੈਕਟਰੀ ਹੈ ਉੱਥੇ, ਫੀਡ ਫੈਕਟਰੀ ਹੈ ਉੱਥੇ ਨੇੜੇ, ਅਸੀਂ ਉਹਨਾਂ ਨੂੰ ਮਤਲਬ ਕਿ ਫੜ ਲਿਆ ਉਹਨਾਂ ਨੂੰ ਅਤੇ ਉਹਨਾਂ ਦੀ ਗੱਡੀ ਜਾ ਕੇ ਦ ਦਰੱਖਤ 'ਚ ਲੱਗ ਗਈ, ਚਿੱਕੜ ਕਰਕੇ ਦਰੱਖਤ 'ਚ ਲੱਗੀ ਅਤੇ ਪਿੱਛੇ ਗੱਡੀ ਸਾਡੀ ਸੀਗੀ, ਉਹਨਾਂ ਨੂੰ ਅਸੀਂ ਫੜਿਆ ਉੱਥੋਂ ਅਤੇ ਗੱਡੀ ਦਾ ਥੋੜ੍ਹਾ ਮੋਟਾ ਸਾਡਾ ਵੀ ਨੁਕਸਾਨ ਹੋਇਆ ਅਤੇ ਉਹਨਾਂ ਨੂੰ ਵੀ ਫੜ ਕੇ ਥਾਣਾ ਸਿਟੀ ਵਨ 'ਚ ਲਿਆਂਦਾ। ਥਾਣਾ ਸਿਟੀ ਵਨ 'ਚ ਲਿਆਂਦਾ ਅਤੇ ਉਹਨਾਂ ਦਾ ਰਪਟ ਪਾਈ ਉਹਨਾਂ ਨੇ ਗਾਹਾਂ। ਉਹਨਾਂ ਦਾ ਨਾਂ ਸੀਗਾ ਮੁੰਡੇ ਦਾ ਸਾਜਨਪ੍ਰੀਤ ਸਿੰਘ ਸੀਗਾ।
ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ ਸੀ?
ਹਾਂਜੀ, ਉਹਦਾ ਨਾਂ ਸਾ ਸਾਜਨਪ੍ਰੀਤ ਸਿੰਘ, ਸਰਵਣ ਸਿੰਘ ਦਾ ਸਨ of Sarwan Singh, Talwandi Bhai ਦੇ ਨੇੜੇ ਨੂਰਪੁਰ ਪਿੰਡ ਹੈ, ਉੱਥੋਂ ਦਾ ਵਸਨੀ ਵਸਨੀਕ ਸੀਗਾ ਉਹ। ਅਤੇ ਉਹਨਾਂ ਨੂੰ ਦੌਲੇਵਾਲ ਚੌਂਕੀ ਵਿੱਚ ਲੈ ਗਏ, ਉੱਥੇ ਉਹ ਚੌਂਕੀ ਲੱਗਦੀ ਸੀ, ਉੱਥੇ ਲੈ ਗਏ ਅਗਲੀ ਕਾਰਵਾਈ ਲਈ।
ਜਿਹੜੀ ਲੇਡੀ ਨਾਲ ਐਕਸੀਡੈਂਟ ਕੀਤਾ ਉਹਦੀ ਡੈਥ ਹੋ ਗਈ ਹੈ?
ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਜੀ, ਇੱਕ ਹੀ ਸੀ ਲੜੀ ਜਿਹੜੀ?
ਹਾਂਜੀ, ਲੇਡੀ ਇੱਕ ਹੀ ਸੀਗੀ, ਅਵਿਨਾਸ਼ ਰਾਣੀ ਉਹਨਾਂ ਦਾ ਨਾਂ ਸੀ, ਵਾਈਫ ਆਫ ਬਖਸ਼ੀਸ਼ ਸਿੰਘ, ਅਮਰ ਸਿੰਘ ਅਮਰ ਸਿੰਘ ਬਸਤੀ ਦੌਲੇਵਾਲ ਦੇ ਰਹਿਣ ਵਾਲੇ ਸੀ।
ਹੂੰ ਹੂੰ ਜਿਸ ਤਰ੍ਹਾਂ ਤੁਹਾਡੀ ਵਰਦੀ ਤੇ ਵੀ ਅ, ਕਾਫੀ ਗਾਰਾ ਵਗੈਰਾ ਲੱਗਾ ਹੈਗਾ, ਇਹ ਕਿਸ ਤਰ੍ਹਾਂ ਕਿਵੇਂ ਹੋਇਆ?
ਜੀ ਜੀ ਉਹ ਜਦੋਂ ਉਹਨਾਂ ਦੀ ਗੱਡੀ, ਸਵਿਫਟ ਗੱਡੀ ਜਦੋਂ ਦਰੱਖਤ 'ਚ ਵੱਜੀ, ਉਹ ਡਰ ਦਾ ਡਰ ਲਾ ਲਓ ਚਾਹੇ ਫੜਿਆ ਜਾਣ ਦਾ ਡਰ, ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ ਅਤੇ ਭੱਜਿਆ, ਪਿੱਛੇ ਅਸੀਂ ਭੱਜੇ ਉਹਦੇ ਅਤੇ ਉਹ ਚਿੱਕੜ ਵਿੱਚ ਸੀਗਾ, ਮੀਂਹ ਕਰਕੇ ਚਿੱਕੜ ਸੀਗਾ ਅਤੇ ਚਿੱਕੜ ਵਿੱਚ ਹੀ ਅਸੀਂ ਭੱਜੇ ਅਤੇ ਗਾਹਾਂ ਜਾ ਕੇ ਫੜਿਆ ਜਦੋਂ, ਇਸ ਕਰਕੇ ਬਸ ਚਿੱਕੜ ਕਰਕੇ ਹੋ ਗਿਆ ਜੀ।
ਹੂੰ ਮਤਲਬ ਭੱਜਣ 'ਚ ਕਾਮਯਾਬ ਨਹੀਂ ਹੋਇਆ?
ਉਹ ਨਹੀਂ ਫੜ ਲਿਆ ਸੀਗਾ ਜੀ ਅਸੀਂ। ਸ ਕਾਫੀ ਚਿੱਕੜ ਸੀਗਾ, ਸੌ ਕੁ ਮੀਟਰ ਭੱਜਿਆ ਅਤੇ ਸੌ ਕੁ ਮੀਟਰ ਤੱਕ ਫੜ ਲਿਆ ਸੀ।
ਹੂੰ ਕਾਫੀ ਚੱਕਰ 'ਚ ਕਾਫੀ ਦੂਰ ਤੱਕ। ਹੂੰ ਠੀਕ ਹੈ, ਤੁਹਾਡੀ ਵੀ ਗੱਡੀ ਦਾ ਨੁਕਸਾਨ ਹੋਇਆ?
ਸਾਡੀ ਵੀ ਗੱਡੀ ਦਾ ਨੁਕਸਾਨ ਹੋਇਆ, ਮੂਹਰਲੀ ਹੈਡਲਾਈਟ ਟੁੱਟ ਗਈ ਵੀ ਹਾਈਲੈਕਸ ਦਾ ਅਤੇ ਉਹ ਫਿਰ ਹਾਂਜੀ।
ਹੂੰ ਬਾਈ ਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਅ, ਬਾਈ ਜੀ, ਜਦੋਂ ਇਹ ਸਾਰਾ ਐਕਸੀਡੈਂਟ ਹੋਇਆ, ਤੁਸੀਂ ਦੇਖਿਆ, ਇਹ ਕਿਵੇਂ ਹੋਈ ਸਾਰੀ ਇਹ?
ਹਾਂਜੀ, ਇਹ ਜੀ ਆਪਣੇ ਆਸ਼ਕਾ ਆਸ਼ਾ ਵਰਕਰ 'ਚ ਕੰਮ ਕਰਦੇ ਜੀ ਇਹ, ਤੇ ਆਪਦਾ ਕੰਮ ਨਿਪਟਾ ਕੇ ਸਾਈਡ ਤੇ ਖੜੇ ਸੀ, ਸਾਈਡ ਕ੍ਰੋਸ ਕਰ ਲਿਆ ਸੀ ਵੈਸੇ ਰੋਡ, ਸਾਈਡ ਤੇ ਖੜੀ, ਉਧਰੋਂ ਡਿੱਕ ਡੋਲੇ ਗੱਡੀ ਆਈ ਇੱਧਰੋਂ ਮਹੂ ਵਾਲੀ ਸਾਈਡ ਤੋਂ ਡਿੱਕ ਡੋਲੇ ਗੱਡੀ, ਪਤਾ ਨਹੀਂ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ, ਨਾਬਾਲਗ ਮੁੰਡਾ ਹੈ, ਉਹਨੇ ਲਿਆ ਕੇ ਉਹਦੇ ਵਿੱਚ ਗੱਡੀ ਮਾਰੀ, ਉੱਤੋਂ ਸਿਰ ਤੇ ਗੱਡੀ ਲੰਘ ਗਈ, ਟਾਇਰ ਔਨ the spot he death ਹੋ ਗਈ ਉਹਦੀ। ਮੁੜ ਕੇ ਗੱਡੀ ਭਜਾਤੀ ਇਹਨੇ, ਗੱਡੀ ਭਜਾਤੀ, ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਜਸਮੀਤ ਸਿੰਘ ਨੂੰ ਪਤਾ ਲੱਗਾ ਵੀ ਇਹ ਭਾਟੀਏ ਡਾਕਟਰ ਦਾ ਭਤੀਜਾ ਹੈ, ਮੁੰਡਾ ਤਲਵੰਡੀ ਭਾਈ ਦਾ ਹੈ, ਰਹਿੰਦੇ ਤਲਵੰਡੀ ਭਾਈ ਦਾ, ਪਤਾ ਲੱਗਾ ਵੀ ਭਾਟੀਏ ਡਾਕਟਰ ਦਾ ਭਤੀਜਾ ਹੈ। ਇਹ ਉਹਦੇ ਕੋਲ ਭੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ। ਉਹ ਅੱਗੋਂ ਉਹਦੀ ਵੈਲਡਿੰਗ ਪਤਾ ਕੀ ਸੀ, ਉਹਦੀ ਵੈਲਡਿੰਗ ਇਹ ਸੀ, ਜਵਾਕ ਆ ਰਿਹਾ ਤੁਹਾਨੂੰ ਨਹੀਂ ਪਤਾ ਲੱਗਾ ਹੁਣ ਦੱਸ ਕੀ। ਉਹਦੇ ਮੁੰਡੇ ਨੇ ਗੱਡੀ ਭਜਾਈ ਜੀ, ਕੋਟ ਈਸੇ ਖਾਂ ਤੋਂ ਗੱਡੀ ਭਜਾਤੀ ਉਹਨੇ ਚੀਮਾ ਰੋਡ ਨੂੰ, ਚੀਮਾ ਰੋਡ ਦੀ ਪਤਾ ਨਹੀਂ ਜਲਾਲਾਬਾਦ ਕਿੱਧਰ ਦੀ ਹੁੰਦਾ ਹੋਇਆ ਲੁਹਾਰਾ ਚੌਂਕ, ਲੁਹਾਰੇ ਚੌਂਕ ਤੋਂ ਨਹਿਰੇ ਨਹਿਰ ਜਿਹੜੀ ਮੋਗੇ ਨੂੰ ਜਾਂਦੀ ਨਹਿਰ ਸੜਕ, ਉਹਦੋਂ ਹੁੰਦਾ ਮੰਡੀ ਦੇ ਵਿੱਚ ਮਗਰ ਐਸ ਐਸ ਐਫ ਦੀ ਗੱਡੀ ਸੀ, ਆਪਣੀ ਸੜਕ ਸੁਰੱਖਿਆ ਫੋਰਸ ਦੀ ਗੱਡੀ। ਉਹ ਗੱਡੀ ਜਦੋਂ ਉੱਥੇ ਮਗਰ ਲੱਗੀ ਮੰਡੀ ਦੇ ਵਿੱਚ ਗਿਆ ਸੀ ਵੀ ਕੁਦਰਤੀ ਉਹਦੇ ਚਲੇ ਗਏ, ਮੈਂ ਵੀ ਚਲਾ ਗਿਆ, ਆਪਦੀ ਗੱਡੀ ਚੱਕੀ ਮੈਂ ਚਲਾ ਗਿਆ। ਜਦੋਂ ਚੱਕਿਆ ਤਾਂ ਜਿੱਥੇ ਉਹ ਰੇਹੜੀਆਂ ਨਹੀਂ ਆਪਣੀ ਸਬਜ਼ੀ ਵਾਲੀਆਂ, ਉੱਥੇ ਗੱਡੀ ਸਾਨੂੰ ਜਦੋਂ ਵੇਖਿਆ ਸੀ ਪੀ ਵੀ ਉਨੱਤੀ ਆਰ ਜ਼ੀਰੋ ਜ਼ੀਰੋ ਚਾਰ ਸੌ ਤੇਤੀ, ਅਸੀਂ ਆਹ ਗੱਡੀ ਹੋ ਜਾਂਦੀ ਏ, ਦਵਾ ਦਵਾ ਗੱਡੀ ਮੂਹਰੇ ਉਹ ਲਾਈ ਉਹਨੇ, ਉਹਨੇ ਇੱਥੋਂ ਗੱਡੀ ਮੰਡੀ 'ਚੋਂ ਕੱਢੀ, ਜੀਰਾ ਰੋਡ ਤੇ ਪਾ ਲਈ, ਜੀਰਾ ਰੋਡ ਤੇ ਪਾ ਕੇ ਮਗਰ ਐਸ ਐਸ ਐਫ ਦੀ ਗੱਡੀ, ਮਗਰ ਮੇਰੀ ਗੱਡੀ, ਜਿੱਥੇ ਹੈਗੀ ਜੀ ਫੈਕਟਰੀ ਆਪਣੀ ਮਸਾਲਾ ਫੈਕਟਰੀ ਦੇ ਉਰਲੇ ਬੰਨੇ ਕੰਢਾ ਹੈ, ਉੱਥੇ ਗੱਡੀ ਉਹਦੇ ਉੱਥੇ ਉਹਦੀ ਗੱਡੀ ਨਾ ਡਾਵਾਂਡੋਲ ਹੋ ਗਈ ਤੇ ਦਰਖਤ ਦੇ ਨਾਲ ਟਕਰਾ ਗਈ। ਉੱਥੋਂ ਵੀ ਭੱਜ ਗਿਆ ਉੱਤਰ ਕੇ, ਤੇ ਮਸਾਂ ਅਸੀਂ ਹਿੰਮਤ ਕਰਕੇ ਐਸ ਐਸ ਦੀ ਫੋਰਸ ਨਾਲ ਤੇ ਮੈਂ ਆਪਦੀ ਕੋਸ਼ਿਸ਼ ਕਰਕੇ ਮੁੰਡਾ ਫੜਿਆ। ਫਿਰ ਮੈਂ ਮੁੰਡਾ ਲਿਆ ਕੇ ਇਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਮੁੰਡਾ ਫੜ ਲਿਆ, ਗੱਡੀ ਫੜ ਲਈ। ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬਣਦਾ ਸੀ, ਠੋਕ ਕੇ ਕਾਨੂੰਨ ਲਾਓ। ਉਹ ਹੀ ਵਿਚਾਰੀ ਘਰ ਚਲਾਉਂਦੀ ਸੀ, ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ, ਹੋਰ ਇਹਨਾਂ ਕੋਈ ਨਹੀਂ, ਬੰਦਾ ਮਰੀਜ਼ ਹੈ, ਇਹਨਾਂ ਦੀ ਦਵਾਈ ਬੂਟੀ ਸਾਰੀ ਉਹਨਾਂ ਦੇ ਸਿਰੋਂ ਹੀ ਚੱਲਦੀ ਸੀ, ਹੋਰ ਕਿਤੋਂ ਨਹੀਂ ਚੱਲਦੀ ਸੀ। ਵੀ ਠੋਕ ਕੇ ਕਾਨੂੰਨੀ ਕਾਰਵਾਈ ਨੇ ਸਰਕਾਰ ਤੋਂ ਮੰਗ ਕਰਦੇ ਵੀ ਉਹਨਾਂ ਦੇ ਬੇਟੇ ਨੂੰ ਕੋਈ ਵਧੀਆ ਹੀ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਸਿਹਤ ਸੁਰੱਖਿਆ ਦਾ ਖਿਆਲ ਰੱਖਿਆ ਜਾਵੇ ਪਰਿਵਾਰ ਵਾਸਤੇ ਜੀ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਜੀ। ਹੁਣ ਉਹ ਜਿਹੜੀ ਉਹਨਾਂ ਦਾ ਖਾਣ ਦਾ ਹੀ ਢੰਗ ਸੀ ਕਮਾਉਣ ਦਾ, ਉਹ ਤਾਂ ਗਿਆ ਚਲਾ ਜੀ, ਉਹਦੇ ਵਧੀਆ ਜਿਹਾ ਬੇਟੇ ਨੂੰ ਉਹਦੀ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਇਨਸਾਫ ਮਿਲੇ, ਸਹੀ ਇਨਸਾਫ ਚਾਹੁੰਦੇ ਆ।
ਇਹ ਤੇਜ਼ ਰਫ਼ਤਾਰ ਡਿੱਕ ਡੋਲੇ ਗੱਡੀ ਖੜੀ ਤਲਵੰਡੀ ਭਾਈ ਤੋਂ ਦੌਲੇ ਵਾਲੇ ਕੀ ਲੈਣ ਆਇਆ ਜੀ ਉਹ ਮੁੰਡਾ?
ਤੇਜ਼ ਰਫ਼ਤਾਰੀ
ਸਾਨੂੰ ਪਤਾ ਲੱਗਣਾ ਚਾਹੀਦਾ ਜੀ ਕੀ ਲੈਣ ਆਇਆ ਉਹ। ਨਸ਼ਈ ਮੁੰਡਾ, ਨਾਬਾਲਗ ਮੁੰਡਾ, ਲਾਇਸੈਂਸ ਉਹਦਾ ਨਹੀਂ। ਇਹ ਤਾਂ ਉਹਦੇ ਪਿਓ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਨਾਲ ਧਾਰਾ ਲੱਗੇ ਵੀ ਨਾਬਾਲਗ ਬੱਚੇ ਨੂੰ ਗੱਡੀ ਫੜਾਈ ਤੇ ਕਿਵੇਂ ਫੜਾਈ, ਬੱਚੇ ਦਾ ਲਾਇਸੈਂਸ ਵੀ ਹੈ ਨਹੀਂਗਾ। ਹਾਂ, ਹੋਰ ਵੀ ਰਸਤੇ 'ਚ ਪਤਾ ਨਹੀਂ ਇੱਕ ਦੋ ਬੰਦੇ ਨੇ ਸੱਟੇ, ਸਾਨੂੰ ਖਬਰਾਂ ਆਉਂਦੀਆਂ ਪਈਆਂ, ਹੌਲੀ ਹੌਲੀ ਪਤਾ ਲੱਗ ਜੂਗਾ, ਉਹ ਵੀ ਅਸੀਂ ਨਸ਼ਰ ਕਰਾਂਗੇ ਵੀ ਫਲਾਨੇ ਬੰਦੇ ਦੀ ਇਹਨੇ ਬਾਂਹ ਟੁੱਟੀ ਜਾਂ ਗੱਡੀ 'ਚ ਕੋਈ ਹੋਰ ਹੀ ਵੱਜਿਆ ਜੀ। ਸਾਨੂੰ ਇਨਸਾਫ ਪੂਰਾ ਚਾਹੀਦਾ ਵੀਰੇ। ਤੇ ਇੱਕ ਉਹਦੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਬੰਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਉਹਦੇ ਇਨਸਾਫ ਦਿੱਤਾ ਜਾਵੇ, ਇੱਕ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਬਾਪੂ ਜੀ, ਤੁਹਾਡੀ ਇਹ ਜਿਹੜੇ ਧਰਮ ਪਤਨੀ ਦੀ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਉਹਦੇ ਬਾਰੇ ਉਹ ਬੱਸ ਕਾਰ ਵਾਲਾ ਸਾਈਡ ਮਾਰ ਕੇ ਸੱਟ ਗਿਆ।
ਕਿੱਥੇ ਗਏ ਸੀ ਉਹ?
ਉਹ ਇੱਥੇ ਕੰਮ ਆਏ ਸੀ ਜੀ, ਆਸ਼ਾ ਵਰਕਰ ਸੀ ਜੀ।
ਓਕੇ, ਸੜਕ ਕ੍ਰਾਸ ਕਰਨ ਲੱਗਿਆ ਤੋਂ ਹੋਇਆ?
ਸੜਕ ਕ੍ਰੋਸ ਕਰਨ ਲੱਗੇ ਆਇਆ, ਗੱਡੀ ਤੇਜ਼ ਕਰਕੇ ਫਰਾਰ ਹੋ ਗਿਆ।
ਗੱਡੀ ਤੇਜ਼ ਸੀ?
ਗੱਡੀ ਤੇਜ਼ ਕਰਕੇ ਮਾਰੀ ਸਾਈਡ ਉਹਨਾਂ, ਸੱਟ ਕੇ ਚਲੇ ਗਏ।
ਹੂੰ ਜਿਹੜੀ ਉਹ ਮੌਕੇ ਤੇ ਜਿਹੜੀ ਉਹਨਾਂ ਦੀ
ਮੌਕੇ ਘਸੀੜੇ ਨਾ ਮੌਕੇ ਦੇ ਨਹੀਂ, ਹਸਪਤਾਲ ਜਾਂਦੀ ਰਸਤੇ ਹੀ ਹੋ ਜਾਣੀ।
ਕੀ ਮੰਗ ਕੀ ਕਰਦੇ ਹੋ ਅ, ਸਰਕਾਰ ਤੋਂ, ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਕੀ ਕਰੀਏ?
ਇਨਸਾਫ ਮਿਲਣਾ ਚਾਹੀਦਾ।
ਸਾਨੂੰ ਸਾਡਾ ਪੂਰਾ ਇਨਸਾਫ ਦਿੱਤਾ, ਮੈਂ- ਸਾਡਾ ਇਨਸਾਫ ਪੂਰਾ ਹੋਣਾ।
ਦਾ ਰੁਕਣ ਲੱਗੇ ਬਸ ਤਾਰਾਂ ਉਹੀ ਲੱਗੇ, ਹੋਰ ਕੀ ਤਾਰਾਂ ਨਾ ਲੱਗੇ।
ਉਹਦੇ ਪਿਓ ਨੇ ਮੁੰਡਾ ਆਪ ਹੀ ਆਇਆ ਜੀ ਨਾਲੇ।
ਉਹਦੇ ਪਿਓ ਦੇ ਸ਼ਹਿਰ ਵਿੱਚ
ਨਾਬਾਲਗ ਆ, ਲਾਇਸੈਂਸ ਹੈ ਨਹੀਂ ਉਹਦੇ ਕੋਲ।
ਪਤਾ ਲੱਗਾ ਸੀ ਇਕੱਲਾ ਹੀ ਮੁੰਡਾ ਸੀਗਾ ਜਿਹੜਾ ਗੱਡੀ ਚਲਾ
ਕੱਲਾ ਮੁੰਡਾ ਸੀ।
ਕੱਲਾ ਕੱਲਾ ਹੀ।
ਨਸ਼ਾ ਨੁਸ਼ਾ ਕੀਤਾ ਲੱਗਦਾ ਜੀ ਉਹਦਾ ਕੋਈ। ਰਸਤੇ ਦੇ ਵਿੱਚ ਹੀ ਦੋ ਤਿੰਨ ਬੰਦਿਆਂ ਨੂੰ ਫੱਟੜ ਕਰਕੇ ਗਿਆ ਜੀ ਉਹ। ਕਾਫੀ ਲੰਬ
ਕੀ ਨਾਮ ਹੈ ਜੀ ਤੁਹਾਡਾ?
ਜਸਮੀਤ ਸਿੰਘ।
ਅੱਜ ਜਿਹੜੀ ਅ, ਵਾਰਦਾਤ ਵਾਰਦਾਤ ਜਿਹੜੀ ਹੋਈ ਆ, ਕਿਸ ਤਰ੍ਹਾਂ ਹੋਈ ਆ, ਤੁਹਾਡੇ ਕੀ ਲੱਗਦਾ?
ਨਾ ਮੇਰੇ ਮੰਮਾ ਮੇਰੇ।
ਮੰਮਾ ਤੁਹਾਡੇ?
ਹਾਂਜੀ ਬਾਈ।
ਓਕੇ, ਤੇ ਕਿੰਨੀ ਉਮਰ ਸੀ ਉਹਨਾਂ ਦੀ?
ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਹੈ ਜੀ।
ਕਿਸ ਤਰ੍ਹਾਂ ਜਿਹੜਾ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ?
ਜਨਾਬ, ਉਹ ਰੋਡ ਕ੍ਰੋਸ ਕਰਦੇ ਪਏ ਸੀਗੇ ਤੇ ਉਹ ਬਸ ਉੱਦਾਂ ਹੀ ਸਾਈਡ ਮਾਰ ਕੇ ਤੇ ਫਰਾਰ ਹੀ, ਫਿਰ ਬਾਅਦ ਚ ਫੜਿਆ ਉਹਨੂੰ।
ਰੋਡ ਕ੍ਰਾਸ ਕਰਨ ਲੱਗੇ ਸੀ?
ਹਾਂਜੀ ਹਾਂਜੀ, ਗੱਡੀ ਸਾਈਡ ਮਾਰ ਕੇ ਤੇ ਫਰਾਰ ਉਹਦੀ, ਹਿੱਟ ਐਂਡ ਰਨ ਦਾ ਬਣਿਆ।
ਓਕੇ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਦੋਂ ਵਾਰਦਾਤ ਹੋਈ ਸਾਰੀ?
ਜਨਾਬ, ਬਸ ਮੈਨੂੰ ਵੀ ਬਸ ਕੌਲੀ ਆ ਗਈ, ਬਸ ਪਤਾ ਲੱਗ ਹੀ ਜਾਂਦਾ ਕਿ ਹੁਣ ਇਹ ਕੰਮਾਂ ਰਹਿੰਦੇ ਥੋੜ੍ਹੇ ਹੁੰਦੀਆਂ।
ਕਿੱਦਾਂ ਉਹਨਾਂ ਦੀ ਅ, ਜਿਹੜੀ ਡੈਥ ਹੋ ਗਈ ਹੈ?
ਹਾਂਜੀ ਵੀਰੇ।
ਮੌਕੇ ਤੇ ਹੋ ਗਈ ਸੀ ਜਾਂ ਹਸਪੀਟਲ ਲੈ ਕੇ?
ਐਟ the support ਹੀ ਹੋ ਗਈ ਵੀਰੇ। ਹਾਂਜੀ ਵੀਰੇ।
ਠੀਕ ਹੈ, ਉਹ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਸੀ ਉਹ ਹੁਣ ਫੜੇ ਜੇ ਗਏ ਜਾਂ ਨਹੀਂ?
ਨਾ, ਫੜੇ ਗਏ ਆ ਉਹ। ਉਹਨਾਂ ਉਹ ਮੋਗੇ ਫੜੇ ਗਏ, ਉਹਨਾਂ ਨੂੰ ਮੋਗੇ ਗੱਡੀ ਫੜਾ ਕੇ ਐਸ ਐਸ ਐਫ ਨੇ ਫੜਿਆ ਉਹਨਾਂ ਨੂੰ, ਨਾਲੇ ਗੱਡੀ ਹੋਰ ਪਿੱਛੇ ਲਾ ਕੇ ਫੜਿਆ, ਨਾਲ ਚਾਚੇ ਗਿਆ ਨੇ ਫੜਿਆ ਸੀ, ਸੁਖਦੇਵ ਸਿੰਘ ਨੇ।
ਨਾਲੇ
ਕੀ ਮੰਨਦੇ ਹੋ, ਤੇਜ਼ ਜ਼ਿਆਦਾ ਤੇਜ਼ ਸੀ ਗੱਡੀ ਉਹ?
ਜਨਾਬ, ਬਹੁਤ ਗੱਡੀ ਤੇਜ਼ ਸੀ।
ਡਿੱਕ ਡੋਲੇ ਖਾਂਦੀ ਆਉਂਦੀ ਸੀ ਗੱਡੀ।
ਨਾਲੇ ਬੰਦਾ ਵੀ ਨਾਬਾਲਗ ਆ ਜੀ ਉਹ।
ਜ਼ਿਆਦਾ ਤੇਜ਼ ਸੀ ਗੱਡੀ?
ਹਾਂਜੀ ਹਾਂਜੀ।
ਠੀਕ ਹੈ।
ਸਰ, ਜਿਹੜੀ ਅੱਜ ਅ, ਦੌਲੇਵਾਲਾ ਵਿਖੇ ਜਿਹੜੀ ਅ, ਘਟਨਾ ਵਾਪਰੀ ਹੈ, ਇੱਕ ਲੇਡੀ ਦੀ ਮੌਤ ਹੋਈ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਹੋਈ ਸੀ?
ਇਹ ਲੇਡੀ ਅਵਿਨਾਸ਼ ਰਾਣੀ ਸੀ, ਆਸ਼ਾ ਵਰਕਰ, ਔਰ ਇਹ ਆਪਣੀ ਮੀਟਿੰਗ ਅਟੈਂਡ ਕਰਕੇ ਕੋਟ ਸੇ ਤੋਂ ਆਪਣੇ ਪਿੰਡ ਆਈ ਸੀਗੀ। ਤਾਂ ਇਹ ਅਜੇ ਮੋਟਰਸਾਈਕਲ ਤੋਂ ਉਤਰੀ ਕੇ ਖੜ੍ਹੀ ਸੀਗੀ ਸਾਈਡ 'ਤੇ, ਅਤੇ ਜਦ ਨੂੰ ਇੱਕ ਜਿਹੜਾ ਹੈਗਾ ਵਾ ਕਾਰ ਚਾਲਕ ਮਖੂ ਸਾਈਡ ਤੋਂ ਆਇਆ, ਉਹਨੇ ਇਹਦੇ ਵਿੱਚ ਮਾਰੀ ਅਤੇ ਇਹ ਲੇਡੀਜ਼ ਦੀ ਜਿਹੜੀ ਹੈਗੀ ਆ ਮੌਕੇ 'ਤੇ ਜਿਹੜੀ ਹੈਗੀ ਆ ਮੌਤ, ਰਸਤੇ 'ਚ ਜਾਂਦੇ ਮੌਤ ਹੋ ਗਈ ਸੀਗੀ। ਤਾਂ ਇਹਨੂੰ ਉੱਥੇ ਸਿਵਲ ਹਸਪਤਾਲ ਮੋਗੇ ਦਾਖਲ ਕਰਾਤਾ ਵਾ ਅਤੇ ਜਿਹੜੀ ਲੇਡੀ ਹੈਗੀ ਆ ਅਵਿਨਾਸ਼ ਰਾਣੀ, ਉਹਦੀ ਘਰ ਵਾਲੇ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਰਹੇ ਹਾਂ। ਉਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਅਗਲੀ ਤਫਤੀਸ਼ ਅਸੀਂ ਅਮਲ ਵਿੱਚ ਲਿਆਵਾਂਗੇ।
ਮੁਕੱਦਮਾ ਦਰਜ ਕਰ ਰਹੇ ਹੋ ਸਰ?
ਹਾਂਜੀ ਹਾਂਜੀ ਬਿਲਕੁਲ, ਬਿਆਨ ਲਿਖਿਆ ਹੁਣ।
ਬਿਆਨ ਤੇ ਅ, ਕਿੰਨੀ ਕੁ ਉਮਰ ਸੀ ਇਹਦੇ ਲੜੀ ਜਿਹੜੀ ਡੈਥ ਹੋਈ?
ਪੰਜਾਹ ਸਾਲ ਦੇ ਨੇੜੇ ਸੀ।
ਪੰਜਾਬ।